ludhiana ਦੇ ਵਿੱਚ ਕਾਰ ਸਵਾਰਾਂ ਦੀ ਹੁੱਲੜਬਾਜ਼ੀ ਦੇਖਣ ਨੂੰ ਮਿਲ ਗਿਆ। ਜੀ ਹਾਂ, i20 ਨੇ ਹੜਕੰਪ ਮਚਾਇਆ ਹੋਇਆ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ludhiana ਦੇ ਵਿੱਚ ਇਹ ਹੁੱਲੜਬਾਜ਼ੀ ਜਿਹੜੀ ਦੇਖਣ ਨੂੰ ਮਿਲੀ ਹੈ, ਫੀਲਡਗੰਜ ਇਲਾਕਾ ਹੈ ਜਿੱਥੇ i20 ਦੇ ਵਿੱਚ ਤਿੰਨ ਨੌਜਵਾਨ ਸਵਾਰ ਸੀ ਜਿਹੜੇ ਕਿ ਨਸ਼ੇ ਦੀ ਹਾਲਤ ਦੇ ਵਿੱਚ ਦੱਸੇ ਜਾ ਰਹੇ ਨੇ ਔਰ ਇਹਨਾਂ ਦੇ ਨਾਲ ਇੱਕ ਲੜਕੀ ਵੀ ਸੀਗੀ। ਔਰ ਤੁਹਾਨੂੰ ਦੱਸ ਦਈਏ ਕਿ ਕਾਰ ਜਿਹੜੇ ਚਲਾ ਰਹੇ ਸੀ ਵਿਅਕਤੀ, ਉਹਨਾਂ ਨੇ ਸਭ ਤੋਂ ਪਹਿਲਾਂ ਤੇ ਐਕਟਿਵਾ ਨੂੰ ਟੱਕਰ ਮਾਰੀ, ਫਿਰ ਉਹਨਾਂ ਨੇ ਉਸ ਤੋਂ ਬਾਅਦ ਇੱਕ ਗੱਡੀ ਨੂੰ ਟੱਕਰ ਮਾਰ ਦਿੱਤੀ ਔਰ ਫਿਰ ਅੱਗੇ ਜਾ ਕੇ ਹੋਰ ਵੀ ਕਈ ਵਾਹਨਾਂ ਨੂੰ ਟੱਕਰ ਮਾਰੀ ਹੈ। ਯਾਨੀ ਕਿ ਲੋਕੀ ਬਾਲ-ਬਾਲ ਬਚੇ ਨੇ, ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ, ਇਹਦੇ ਵਿੱਚ ਜਾਨ ਵੀ ਜਾ ਸਕਦੀ ਸੀਗੀ ਜਿਸ ਤਰੀਕੇ ਦੇ ਨਾਲ i20 ਦੀ ਸਪੀਡ ਸੀਗੀ। ਔਰ ਤਿੰਨੋਂ ਨੌਜਵਾਨ ਜਿਹੜੇ ਹੈ ਨਸ਼ੇ ਦੀ ਹਾਲਤ ਦੇ ਵਿੱਚ ਸੀਗੇ। ਜਿਹੜਾ ਗੱਡੀ ਨੂੰ ਚਲਾ ਰਿਹਾ ਸੀ ਉਹ ਵੀ ਨਸ਼ੇ ਦੇ ਵਿੱਚ ਸੀ ਔਰ ਬਾਕੀ ਜਿਹੜੇ ਨਾਲ ਬੈਠੇ ਸੀ ਉਹ ਵੀ ਨਸ਼ੇ ਦੇ ਵਿੱਚ ਸੀ ਔਰ ਇਹਨਾਂ ਦੇ ਨਾਲ ਇੱਕ ਲੜਕੀ ਵੀ ਦੱਸੀ ਜਾ ਰਹੀ ਹੈ। ਔਰ ਇਹਨਾਂ ਨੇ ਇਹ ਫੀਲਡਗੰਜ ਇਲਾਕੇ ਦੇ ਵਿੱਚ ਹੁੱਲੜਬਾਜ਼ੀ ਦੀ ਤਾਂ ਆਤੀ ਕਰਾ ਦਿੱਤੀ ਹੈ। ਇੱਕ ਤੋਂ ਬਾਅਦ ਇੱਕ, ਪਹਿਲਾਂ ਐਕਟਿਵਾ ਨੂੰ ਟੱਕਰ ਮਾਰੀ, ਫਿਰ ਗੱਡੀ ਨੂੰ ਟੱਕਰ ਮਾਰ ਦਿੱਤੀ, ਫਿਰ ਮੋਟਰਸਾਈਕਲਾਂ ਨੂੰ ਟੱਕਰ ਮਾਰ ਦਿੱਤੀ। ਔਰ ਕਿਵੇਂ ਲੋਕ ਜਿਹੜੇ ਆ, ਲੋਕਾਂ ਨੇ ਆਪਣਾ ਬਚਾਅ ਕੀਤਾ ਹੈ, ਨਹੀਂ ਤਾਂ ਕਿਸੇ ਦੀ ਜਾਨ ਵੀ i20 ਦੇ ਹੇਠਾਂ ਆਣ ਕੇ ਜਾ ਸਕਦੀ ਸੀ। ਤਾਂ ਤੁਸੀਂ ਦੇਖ ਸਕਦੇ ਹੋ ਆਸੇ-ਪਾਸਿਓਂ ਵੀ i20 ਹੁਣ ਟੁੱਟੀ ਹੋਈ ਹੈ ਕਿਉਂਕਿ ਰਫ਼ਤਾਰ ਤੇਜ਼ ਸੀ ਔਰ ਜਦੋਂ ਕਾਰ ਦੇ ਵਿੱਚ ਵੱਜੀ, ਐਕਟਿਵਾ ਦੇ ਵਿੱਚ ਵੱਜੀ ਤਾਂ ਵੱਜ ਕੇ ਬੰਪਰ ਬੰਪਰ ਜਿਹੜੇ ਆ ਉਹ ਟੁੱਟ ਚੁੱਕੇ ਨੇ। ਮੌਕੇ ਤੇ ਜਿਹੜੇ ਦੁਕਾਨਦਾਰ ਸੀ ਜਾਂ ਜਿਹੜੇ ਵਾਹਨਾਂ ਨੂੰ ਟੱਕਰ ਮਾਰੀ, ਉਹਨਾਂ ਨੇ ਬੜੀ ਮੁਸ਼ੱਕਤ ਦੇ ਨਾਲ ਇਹਨਾਂ ਨੂੰ ਕਾਬੂ ਕੀਤਾ, ਚਾਲਕ ਨੂੰ ਬਾਹਰ ਕੱਢਿਆ, ਚੈੱਕ ਕੀਤਾ ਗਿਆ ਤਾਂ ਨਸ਼ੇ ਦਾ ਸੇਵਨ ਕੀਤਾ ਹੋਇਆ ਸੀਗਾ ਤਿੰਨਾਂ ਨੌਜਵਾਨਾਂ ਨੇ ਔਰ ਜਿਹੜੀ ਲੜਕੀ ਵੀ ਸੀਗੀ ਨਾਲ, ਉਹ ਵੀ ਇਸ ਕਾਰ ਦੇ ਵਿੱਚ ਮੌਜੂਦ ਸੀਗੀ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਗਈ, ਮਾਮਲਾ ਪੁਲਿਸ ਦੇ ਕੋਲ ਚਲ ਗਿਆ ਤੇ ਹੁਣ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜਿਹੜੀ ਕਾਰ ਹੈ ਉਸ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈਗਾ ਔਰ ਇਹਨਾਂ ਦੇ ਟੈਸਟ ਵਗੈਰਾ ਕਰਵਾਏ ਜਾ ਰਹੇ ਆ ਕਿ ਕਿਹੜਾ ਨਸ਼ਾ ਲਿਆ ਹੈ, ਕੀ ਖਾਧਾ ਪੀਤਾ ਸੀਗਾ ਇਹਨਾਂ ਨੇ, ਤਾਂ ਉਹ ਸਾਰੀ ਜਿਹੜੀ ਚੈਕਿੰਗ ਹੈ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਨੇ ਜਿਸ ਦੇ ਵਿੱਚ ਲੋਕਾਂ ਦੀ ਜਾਨ ਵੀ ਚਲੀ ਜਾਂਦੀ ਹੈ, ਉਹ ਇਦਾਂ ਹੀ ਹੁੰਦੀਆਂ ਨੇ ਕਿ ਕਾਰ ਦੇ ਵਿੱਚ ਜਿਹੜੇ ਨੌਜਵਾਨ ਸਵਾਰ ਹੁੰਦੇ ਨੇ ਨਸ਼ੇ ਦਾ ਸੇਵਨ ਕਰਕੇ ਤੇ ਅੰਨ੍ਹੇਵਾਹ ਕਾਰਾਂ ਚਲਾਉਂਦੇ ਨੇ, ਫਿਰ ਉਸ ਤੋਂ ਬਾਅਦ ਪਤਾ ਨਹੀਂ ਲੱਗਦਾ, ਕਦੀ ਉਧਰ ਟੱਕਰ ਮਾਰ, ਕਦੀ ਉਧਰ, ਤਾਂ ਬਹੁਤ ਸਾਰਾ ਨੁਕਸਾਨ ਹੋ ਜਾਂਦਾ ਹੈ। ਤਾਂ ਹੁਣ ਇਹ ਨੁਕਸਾਨ ਵੀ ਹੋਇਆ, ਹਾਲਾਂਕਿ ਮਾਲੀ ਨੁਕਸਾਨ ਇਹਦੇ ਵਿੱਚ ਜ਼ਰੂਰ ਹੋਇਆ, ਜਾਨੀ ਨਹੀਂ ਹੋਇਆ। ਹੁਣ ਪੁਲਿਸ ਦੇ ਕੋਲ ਮਾਮਲਾ ਚਲਿਆ ਗਿਆ, ਪੁਲਿਸ ਨੇ ਜਿਹੜੇ ਨੌਜਵਾਨ ਸੀ ਉਹ ਵੀ ਹਿਰਾਸਤ 'ਚ ਲਏ ਨੇ, ਉਹਨਾਂ ਦਾ ਵੀ ਜਾਂਚ ਵਗੈਰਾ ਕੀਤੀ ਜਾ ਰਹੀ ਹੈ, ਮੈਡੀਕਲ ਹੋ ਰਿਹਾ ਤੇ ਜਿਹੜੀ ਕਾਰ ਹੈ ਉਹ ਵੀ ਬਰਾਮਦ ਕਰ ਲਈ ਹੈ। ਗੱਲਬਾਤ ਵੀ ਕੀਤੀ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਨਾਲ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਵਿਖੇ ਲੈ ਕੇ ਆਏ ਹੋ?
ਐਕਸੀਡੈਂਟ ਬਾਰੇ ਸਾਨੂੰ ਸੂਚਨਾ ਮਿਲੀ ਸੀ ਕੰਟਰੋਲ ਰੂਮ ਤੋਂ ਉੱਥੋਂ ਐਕਸੀਡੈਂਟ ਦੇ ਵਿੱਚ ਲੋਕਾਂ ਦਾ ਇਕੱਠ ਤੋਂ ਲੈ ਕੇ ਆਏ ਆ।
ਜੀ। ਇਹ ਐਕਸੀਡੈਂਟ ਕਿਹੜੀ ਜਗ੍ਹਾ ਹੋਇਆ?
6 ਨੰਬਰ ਕੁੱਚ ਦੇ ਲਾਗੇ ਹੋਇਆ।
ਅੱਛਾ, ਕੀ ਕੋਈ ਹੱਲਾ ਗੁੱਲਾ ਕਰ ਰਹੇ ਸੀ?
ਅਜੇ ਵੈਰੀਫਾਈ ਕਰ ਰਹੇ ਆ ਬਾਈ ਜੀ।
ਠੀਕ ਹੈ, ਕਿੱਥੇ ਦੇ ਮੁੰਡੇ ਨੇ ਇਹ?
ਹਜੇ ਤਾਂ ਇਹਨਾਂ ਦੇ ਵੈਰੀਫਾਈ ਕਰਾਂਗੇ ਕਿੱਥੋਂ ਦੇ।
ਨਹੀਂ, ਕਿੰਨੇ ਮੁੰਡੇ ਨੇ? ਕਿੱਥੇ ਦੇ ਮੁੰਡੇ ਨੇ?
ਤਿੰਨ ਜਾਣੇ ਨੇ ਜੀ, ਜਮਾਲਪੁਰ ਏਰੀਏ ਦੇ ਦੱਸਦੇ ਨੇ।
ਤੇ ਨਾਲ ਕਹਿੰਦੇ ਇਹਨਾਂ ਦੀ ਕੋਈ ਲੜਕੀ ਵੀ ਸੀਗੀ?
ਨਹੀਂ, ਲੜਕੀ ਬਾਰੇ ਸਾਨੂੰ ਕੋਈ ਹਜੇ ਨਹੀਂ ਹੈਗਾ।
ਤੇ ਹੁਣ ਸਰ ਪਰਚਾ ਦਰਜ ਕਰ ਰਹੇ ਹੋ, ਕੀ ਕਰ ਰਹੇ ਹੋ?
ਦੇਖਾਂਗੇ, ਐਮਐਲਆਰ ਕਟਾਈ ਹੈ, ਐਮਐਲਆਰ ਦੇ ਹਿਸਾਬ ਨਾਲ ਜੋ ਹੋਊਗਾ ਉਹ ਕਾਰਵਾਈ ਕਰਾਂਗੇ।
ਕੋਈ ਨਸ਼ਾ ਵਗੈਰਾ ਸਰ ਕੀਤਾ ਹੋਇਆ ਸੀ ਇਹਨਾਂ ਨੇ?
ਉਹ ਸੈਂਪਲ ਵਗੈਰਾ ਲੈ ਲਏ, ਉਹਦਾ ਜੋ ਹੋਊਗਾ ਉਸ ਹਿਸਾਬ ਨਾਲ ਕਾਰਵਾਈ ਹੋਊਗੀ।